ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਦਿਨ ਬ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਲੋਕ ਰਾਹ ਜਾਂਦੇ ਬੰਦੇ ਨੂੰ ਤਾਂ ਲੁੱਟਦੇ ਹੀ ਨੇ, ਪਰ ਹੁਣ ਲੋਕਾਂ ਨੇ ਬੰਦ ਘਰਾਂ ਨੂੰ ਵੀ ਨਿਸ਼ਾਨਾ ਬਣਾ ਰੱਖਿਆ। ਤਾਂ ਨਡਾਲਾ ਦੇ ਵਿੱਚ ਚੋਰਾਂ ਨੇ ਬੰਦ ਕੋਠੀ ਨੂੰ ਨਿਸ਼ਾਨਾ ਬਣਾਇਆ, ਜਿੱਥੇ ਸਾਢੇ ਚਾਰ ਲੱਖ ਰੁਪਏ ਤੇ ਜੇਵਰ ਚੋਰੀ ਕਰਕੇ ਫਰਾਰ ਹੋ ਗਏ। ਦੱਸਦੀ ਕਿ ਹਲਕਾ ਭੁਲੱਥ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਇਸ ਦੇ ਚੱਲਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ, ਜਿਸ ਦੌਰਾਨ ਨਡਾਲਾ ਵਿਖੇ ਇੱਕ ਬੰਦ ਕੋਠੀ ਦੇ ਵਿੱਚ ਚੋਰਾਂ ਨੇ ਧਾਵਾ ਬੋਲ ਦਿੱਤਾ। ਉੱਥੇ ਲੱਖਾਂ ਦੀ ਨਕਦੀ ਤੇ ਗਹਿਣੇ ਚੋਰੀ ਕਰਨ ਦਾ ਮਾਮਲਾ ਸਾਹਮਣੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖਜਾਨ ਸਿੰਘ ਵਾਸੀ ਨਡਾਲਾ ਨੇ ਦੱਸਿਆ ਕਿ ਉਹ ਦੋ ਸਤੰਬਰ ਨੂੰ ਦਿੱਲੀ ਗਿਆ ਹੋਇਆ ਸੀ ਤੇ ਜਦੋਂ ਚਾਰ ਸਤੰਬਰ ਰਾਤ ਦਸ ਵਜੇ ਘਰੇ ਆ ਕੇ ਵੇਖਿਆ ਤਾਂ ਅੰਦਰਲੇ ਦਰਵਾਜ਼ਾ ਟੁੱਟਾ ਹੋਇਆ ਸੀ, ਜੋ ਅੰਦਰ ਸਾਰੇ ਕਮਰਿਆਂ ਦੇ ਵਿੱਚ ਫੋਲਾ ਫਰਾਲੀ ਕੀਤੀ ਹੋਈ ਸੀ। ਉਸਨੇ ਦੱਸਿਆ ਕਿ ਅੰਦਰ ਪਿਆ ਸਾਢੇ ਚਾਰ ਲੱਖ ਰੁਪਇਆ ਤੇ ਕੀਮਤੀ ਗਹਿਣੇ ਉਹਨਾਂ ਨੇ ਚੋਰੀ ਕਰ ਲਏ ਨੇ ਤੇ ਚੋਰੀ ਕਰਕੇ ਰਫੂ ਚੱਕਰ ਹੋ ਗਏ ਨੇ।
ਹਾਂਜੀ, ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਂ ਖਜਾਨ ਸਿੰਘ ਜੀ।
ਅੱਛਾ, ਇਹ ਕਿੱਦਾਂ ਵਾਪਰੀ ਜਿਹੜੀ ਚੋਰੀ, ਤੁਸੀਂ ਕਿੱਥੇ ਸੀ ਉਦੋਂ?
ਇਹ ਭਾਜੀ ਮੈਂ ਦੋ ਤਰੀਕ ਨੂੰ ਸਵੇਰੇ ਸਾਢੇ ਪੰਜ ਵਜੇ ਦਿੱਲੀ ਗਿਆ ਸੀ, ਮੈਨੂੰ ਕੰਮ ਸੀ ਉੱਥੇ, ਤੇ ਚਾਰ ਤਰੀਕ ਨੂੰ ਮੈਂ ਸ਼ਾਮੀ ਦਸ ਵਜੇ ਆਇਆ। ਆ ਕੇ ਵੇਖਿਆ ਬਾਹਰਲਾ ਗੇਟ ਲੱਗਾ ਸੀ ਤੇ ਆਹ ਜਿਹੜਾ ਅੰਦਰਲਾ ਡੋਰ ਇਹ ਟੁੱਟਾ ਸੀ।
ਹੂੰ
ਇਹ ਜਦੋਂ ਮੈਂ ਅੰਦਰ ਵੇਖਿਆ ਖਲਾਰਾ ਖਿਲਰਿਆ, ਸਾਰਾ ਸਮਾਨ ਕੱਢਿਆ, ਸਮਾਨ ਚੋਰੀ ਵੀ ਹੋਇਆ ਬਹੁਤ, ਤੇ ਲੋਕਰ 'ਚ ਕੈਸ਼ ਵੀ ਸੀ, ਥੋੜ੍ਹਾ ਸੋਨਾ ਵੀ ਸੀ, ਉਹ ਵੀ ਮੇਰੇ ਪੇਪਰ ਵੀ ਸੀ, ਉਹ ਸਾਰਾ ਮਤਲਬ ਕੱਢ ਕੇ ਤੇ ਫਿਰ ਮੈਂ ਗੁਆਂਢੀਆਂ ਨੂੰ ਬੁਲਾਏ। ਜਦੋਂ ਗੁਆਂਢੀਆਂ ਨੇ ਆ ਕੇ ਚੈੱਕ ਕੀਤਾ ਤੇ ਹੁਣ ਬੰਦਾ ਵੇਖਾਂਗੇ, ਫਿਰ ਪੁਲਿਸ ਬੁਲਾਉਂਦੇ, ਪੁਲਿਸ ਆਉਂਦੀ ਨਹੀਂ ਸੀ।
ਹੂੰ
ਫਿਰ ਮੈਂ ਐਸ ਐਸ ਪੀ ਨੂੰ ਫੋਨ ਕੀਤਾ, ਉਹਨੇ ਐਸ ਐਚ ਓ ਭੇਜਿਆ। ਐਸ ਐਚ ਓ ਭੇਜਣ ਤੋਂ ਬਾਅਦ ਉਹ ਮਾੜਾ ਜਿਹਾ ਆਇਆ, ਨਾਂ ਨੱਪ ਕਰਕੇ ਭੱਜ ਗਿਆ। ਫਿਰ
ਕੀ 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 ਨੁਕਸਾਨ ਹੋਇਆ ਅੱਜ ਗੱਲ ਕਰੀਏ?
ਨੁਕਸਾਨ ਭਾਜੀ ਮੈਂ ਪਲਾਟ ਵੇਚਿਆ ਸੀ ਤੇ ਮੈਨੂੰ ਕਿਸੇ ਨੇ ਪੰਜ ਲੱਖ ਰੁਪਏ ਦਿੱਤਾ, ਪੰਜਾਹ ਹਜ਼ਾਰ ਮੈਂ ਲੈ ਗਿਆ ਸੀ ਦਿੱਲੀ, ਸਾਢੇ ਚਾਰ ਲੱਖ ਘਰ ਪਿਆ ਸੀ, ਥੋੜ੍ਹਾ ਸੋਨਾ ਸੀ, ਇੱਕ ਮੇਰਾ ਕੜਾ ਸੀ, ਇੱਕ ਛਾਂਪ ਸੀ ਤੇ ਦੋ ਛੋਟੀਆਂ ਚੈਨੀਆਂ ਸੀ, ਦੋ ਵਾਲੀਆਂ ਸੀ।
ਹੂੰ ਹੂੰ ਕੋਈ ਫੋਨ ਵਗੈਰਾ ਵੀ ਖੜਿਆ ਕੋਈ?
ਹਾਂਜੀ, ਦੋ ਵਾਲੀਆਂ ਦੇ ਜੋੜੇ। ਇੱਕ ਫੋਨ ਖੜਿਆ, ਉਹ ਸੈਕਿੰਡ ਹੈਂਡ ਮੇਰੀ ਨੂੰਹ ਦਾ ਫੋਨ ਸੀ, ਉਹ ਖੜਿਆ।
ਹੂੰ ਕਿੰਨੇ ਕੁ ਤੋਲੇ ਆਪਾਂ ਕਹਿ ਸਕਦੇ ਹਾਂ ਸੋਨੇ ਦਾ ਜਿਹੜਾ ਚੋਰੀ ਹੋਈ ਹੈ?
ਕੋਈ ਵੀਹ ਕੁ ਤੋਲੇ ਹੋਣਾ।
ਅੱਛਾ, ਤੇ ਮਤਲਬ ਕਿ ਕੈਮਰਿਆਂ 'ਚ ਆਇਆ ਕੁਛ? ਹੂੰ
ਕੈਮਰੇ ਚੈੱਕ ਕਰਨੇ, ਮੈਨੂੰ ਚੈੱਕ ਕਰਨੇ ਨਹੀਂ ਆਉਂਦੇ ਤੇ ਚੈੱਕ ਕਰਨੇ ਨਾ।
ਹੂੰ ਅੱਛਾ, ਤੇ ਕੁਝ ਉਹਨਾਂ ਨੇ ਸ਼ਰਾਬ ਸ਼ਰੂਬ ਵੀ ਪੀਂਦੇ ਰਹੇ ਨੇ?
ਸ਼ਰਾਬ ਅੰਦਰ ਪਈ ਸੀ, ਮੈਂ ਕੰਟੀਨ ਤੋਂ ਲੈ ਕੇ ਆਇਆ ਸੀ ਤੇ ਉਹ ਸ਼ਰਾਬ ਪੀਂਦੇ ਵੀ ਰਹੇ ਨੇ, ਨਾਲ ਕੱਢ ਕੇ ਵੀ ਲੈ ਗਏ ਸ਼ਰਾਬ, ਚਾਰ ਬੋਤਲਾਂ ਵੀ ਲੈ ਗਏ ਨੇ ਕੱਢ ਕੇ।
ਹੂੰ ਹੂੰ ਹੂੰ
ਤੇ ਫੋਲਾ ਫਾਲੀ ਬੜੀ ਕੀਤੀ ਉਹਨਾਂ ਨੇ, ਜੋ ਮ- ਮਾੜਾ ਮੋੜਾ ਸਮਾਨ ਪਿਆ ਸੀ ਉਹ ਵੀ ਲੈ ਕੇ ਕੱਢ ਕੇ। ਮੈਂ ਘੜੀਆਂ ਸੀ ਬਾਹਰੋਂ ਲਿਆਂਦੀਆਂ ਸੀ ਮੈਂ ਹੀ, ਉਹ ਵੀ ਲੈ ਗਏ ਨੇ।
ਹੂੰ ਹੂੰ
ਤੇ ਪੇਪਰ ਮੇਰੇ ਸਾਰੇ ਜਿਹੜੇ ਪੈਨਸ਼ਨ ਦੇ ਪੇਪਰ ਉਹ ਖਿਲਾ ਖਿਲਾਰ ਗਏ ਨੇ ਸਾਰੇ, ਤੇ ਜਿਹੜੇ ਪੁਰਾਣੇ ਪਾਸਪੋਰਟ ਸੀ ਉਹ ਨਾਲ ਲੈ ਗਏ ਨੇ।
ਹੂੰ ਕੀ ਮੰਗ ਕਰਦੇ ਤੁਸੀਂ?
ਮੰਗ ਹੀ ਕਰਨੇ ਆ ਭਾਜੀ, ਸ਼ਰੇਆਮ ਹੋ ਰਿਹਾ, ਵੇਖੋ ਤਾਲੇ ਲੱਗੇ, ਕੈਮਰੇ ਲੱਗੇ ਨੇ। ਮੰਗ ਇਹੋ ਕਰਨੇ ਆ ਵੀ ਇਨਸਾਫ ਹੋਣਾ ਚਾਹੀਦਾ ਤੇ ਇਹਨਾਂ ਲੋਕਾਂ ਨੂੰ ਨੱਥ ਪੈਣੀ ਚਾਹੀਦੀ।
ਹੂੰ।
ਘੱਟ ਤੋਂ ਘੱਟ ਪੁਲਿਸ ਨੂੰ ਇਹ ਤੇ ਪਤਾ ਹੋਵੇ ਵੀ ਸਾਰਾ ਪਤਾ ਉਹਨਾਂ ਨੂੰ ਕਿਹੜਾ ਬੰਦਾ ਚੋਰੀ ਕਰਦਾ, ਕਿਹੜਾ ਨਹੀਂ ਕਰਦਾ, ਸਾਰਾ ਪਤਾ ਹੋਵੇ। ਹੁਣ ਬੰਦਾ ਕੈਮਰਾ ਕੰਧ ਟੱਪ ਕੇ ਵੜੇ ਆ, ਕੈਮਰੇ 'ਚ ਆਣ ਡੇ ਆ, ਲੱਭਣਾ ਕਿੱਥੇ? ਨਹੀਂ ਲੱਭਣਾ, ਕੁਛ ਨਹੀਂ ਹੋਣਾ।